ਮੈਨੂੰ ਅੱਜ ਬੜਾ ਅਫਸੋਸ ਹੈ ਕਿ ਮੇਰਾ ਬੜਾ ਕਰੀਬੀ ਦੋਸਤ ਚਲਾ ਗਿਆ ਇਸ ਦੁਨੀਆ ਤੋਂ। ਆਪਣਾ ਲਾਇਬ੍ਰੇਰੀ 'ਚ, ਸਕੂਲ ਦੀ, ਕਾਲਜ ਦੀ ਲਾਇਬ੍ਰੇਰੀ 'ਚ ਚਲੇ ਜਾਂਦਾ ਸੀ, ਸਟੱਡੀ ਵਿੱਚ ਜ਼ਿਆਦਾ ਇਹਨਾਂ ਦਾ ਟਾਈਮ ਬੀਤਦਾ ਸੀ। ਮੈਂ ਅਕਸਰ ਡਾਕਟਰ ਸਾਹਿਬ ਕਹਿੰਦਾ ਹਾਂ।
ਕਿਉਂ?
ਉਹਨਾਂ ਦੀ ਇੱਜ਼ਤ ਇੰਨੀ ਜ਼ਿਆਦਾ ਦੁਨੀਆ 'ਚ ਉਹਨਾਂ ਨੂੰ ਮਿਲੀ ਹੈ ਕਿ ਮੈਂ ਕਹਿਣਾ ਨਹੀਂ ਚਾਹੁੰਦਾ ਮਨਮੋਹਨ। ਸ਼ਾਹ ਐਜ਼ ਦੋਸਤ ਮਿਲਿਆ, not as Prime Minister ਕਿ he is Prime Minister। ਇਹ ਤਾਂ ਦੁਨੀਆ ਨੂੰ ਪਤਾ ਕਿ he was Prime Minister। ਅਸੀਂ 1948 ਤੋਂ ਲੈ ਕੇ 1952 ਤੱਕ for 4 years we were class fellow in Hindu College Amritsar। 52 ਉਹਦੇ 'ਚ ਸਾਡਾ ਸਬਜੈਕਟ ਕਾਮਨ ਸੀ ਇਕਨੋਮਿਕਸ। ਉਹਦੇ ਨਾਲ ਅਸੀਂ ਇੱਕੋ ਕਲਾਸ ਬੈਠਦੇ ਸਾਂ, ਇੱਕੋ ਟੀਚਰ ਹੈ ਸੀ ਜਿਹੜਾ ਜੈਨ, ਮਸਤਾਬ ਜੈਨ, ਜਿਹੜਾ ਉਹ ਵੀ ਯਾਦ ਕਰਦੇ ਸੀ, ਤੇ ਉਹਦੇ ਨਾਲ ਸਾਡੀ ਵਾਕਫੀਅਤ ਹੀ ਨਹੀਂ, ਦੋਸਤੀ ਦੀ ਸ਼ਕਲ ਤਬਦੀਲ ਕਰ ਗਈ। ਕਲਾਸ ਯੂਜ਼ ਕੀਤਾ ਸੀ ਕਿ वो गलियाँ अभी तक हसीनो जवां है, जहाँ हमने अपनी जवानी लुटा दी।
ਹਾਂ, ਕੀ ਬਾਤ।
ਇਹ ਦੋਸਤੀ ਦੀ ਗੱਲਾਂ ਕਰਦੀ ਸੀ, ਪੋਲਿਟਿਕਸ ਦੀਆਂ ਗੱਲਾਂ ਨਹੀਂ ਸੀ ਕਰੀਦੀਆਂ, ਕਿਉਂਕਿ ਪੋਲਿਟਿਕਸ ਉਹ ਕਿਸ ਪੋਜੀਸ਼ਨ ਤੇ, ਉਹ ਸਾਰਾ ਮੁਲਕ ਜਾਣਦਾ ਸੀ ਤੇ ਮੈਨੂੰ ਕੋਈ ਇੰਟਰਸਟ ਨਹੀਂ ਸੀ।
ਦੇਸ਼ ਦੇ ਸਾਬਕਾ ਪ੍ਰਧਾਨ ਮੰਤਰੀ ਡਾਕਟਰ ਮਨਮੋਹਨ ਸਿੰਘ ਅੱਜ ਸਾਡੇ ਵਿੱਚ ਨਹੀਂ ਰਹੇ, ਲੇਕਿਨ ਉਹਨਾਂ ਦੀ ਯਾਦਾਂ ਗੁਰੂ ਨਗਰੀ ਅੰਮ੍ਰਿਤਸਰ ਦੇ ਨਾਲ ਜੁੜੀਆਂ ਨੇ, ਕਿਉਂਕਿ ਸਿੱਖਿਆ ਉਹਨਾਂ ਨੇ ਇੱਥੋਂ ਹਾਸਲ ਕੀਤੀ ਤਾਂ ਉਸ ਤੋਂ ਬਾਅਦ ਪੌੜੀ ਦਰ ਪੌੜੀ ਚੜ੍ਹਦੇ ਗਏ ਤਾਂ ਉਸ ਤੋਂ ਬਾਅਦ ਦੇਸ਼ ਦੇ ਪ੍ਰਧਾਨ ਮੰਤਰੀ ਤੱਕ ਬਣੇ। ਤਾਂ ਇੱਕ ਸ਼ਖਸ ਐਸੇ ਨੇ ਜਿਹੜੇ ਕਿ ਉਹਨਾਂ ਦੇ ਇਸ ਪੂਰੇ ਸਫ਼ਰ ਦੇ ਵਿੱਚ ਉਹਨਾਂ ਦੇ ਨਾਲ ਰਹੇ। ਜੀ ਹਾਂ, ਗੱਲ ਕਰ ਰਹੇ ਹਾਂ ਅੰਮ੍ਰਿਤਸਰ ਦੇ ਰਹਿਣ ਵਾਲੇ ਐਡਵੋਕੇਟ ਸੁਦਰਸ਼ਨ ਕਪੂਰ ਹਨਾ ਦੀ, ਔਰ ਇਹ ਉਹਨਾਂ ਦੇ ਕਲਾਸਮੇਟ ਨੇ ਔਰ ਉਸ ਤੋਂ ਬਾਅਦ ਕਾਲਜ ਤੱਕ ਦੀ ਪੜ੍ਹਾਈ ਲੜੀ। ਤਾਂ ਕਿਵੇਂ ਪੜ੍ਹਾਈ ਕੀਤੀ ਗਈ, ਸਾਡੇ ਨਾਲ ਅੱਜ ਪੂਰੀ ਗੱਲਬਾਤ ਤੇ ਚਰਚਾ ਕਰਨ ਲਈ ਖੁਦ ਐਡਵੋਕੇਟ ਸੁਦਰਸ਼ਨ ਕਪੂਰ ਜੀ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਾਂਗੇ। ਸਰ, ਸਭ ਤੋਂ ਪਹਿਲੀ ਗੱਲ ਤੇ ਮਨਮੋਹਨ ਸਿੰਘ ਹਨਾ ਦੇ ਨਾਲ, ਅਸੀਂ ਮਨਮੋਹਨ ਸਿੰਘ ਇਸ ਕਰਕੇ ਕਹਿ ਰਹੇ ਹਾਂ ਕਿ ਜਦੋਂ ਤੁਸੀਂ ਸੀ ਉਦੋਂ ਡਾਕਟਰ ਨਹੀਂ ਸੀ। ਮਨਮੋਹਨ ਸਿੰਘ ਹਨਾ ਤੁਹਾਡੀ ਪਹਿਲੀ ਮੁਲਾਕਾਤ ਕਦੋਂ ਹੁੰਦੀ ਹੈ ਤੇ ਕਿਵੇਂ ਤੁਹਾਡੀ ਦੋਸਤੀ ਜਿਹੜੀ ਸ਼ੁਰੂ ਹੁੰਦੀ?
ਮੈਨੂੰ ਅੱਜ ਬੜਾ ਅਫਸੋਸ ਹੈ ਕਿ ਮੇਰਾ ਬੜਾ ਕਰੀਬੀ ਦੋਸਤ ਚਲਾ ਗਿਆ ਇਸ ਦੁਨੀਆ ਤੋਂ, ਡਾਕਟਰ ਜਿਹੜਾ ਹੁਣ ਡਾਕਟਰ ਮਨਮੋਹਨ ਸਿੰਘ, ਸਾਬਕਾ ਪ੍ਰਧਾਨ ਮੰਤਰੀ। ਖੁਸ਼ੀ ਵੀ ਹੈ ਇਸ ਗੱਲ ਦੀ ਕਿ ਵੀ ਉਸ ਯਾਦ ਦੇ ਨਾਤੇ, ਉਹਨਾਂ ਦੀ ਦੋਸਤੀ ਦੇ ਨਾਤੇ ਅੱਜ ਮੇਰੇ ਕੋਲ ਵੀ ਕੁਛ ਲੋਕ ਪਹੁੰਚ ਰਹੇ ਨੇ ਜਿਹੜੀਆਂ ਉਹਨਾਂ ਦੀ ਯਾਦਾਂ ਤਾਜ਼ਾ ਕਰਦੇ ਨੇ। ਅਸੀਂ 1948 ਤੋਂ ਲੈ ਕੇ 1952 ਤੱਕ, for 4 years we were class fellow in Hindu College Amritsar. ਸਾਡੀ ਜਿਹੜੇ ਗ੍ਰੈਜੂਏਸ਼ਨ ਦਾ ਟਾਈਮ ਸੀ, ਜਿਹੜੇ 1951, 52, ਉਹਦੇ 'ਚ ਸਾਡਾ ਸਬਜੈਕਟ ਕਾਮਨ ਸੀ ਇਕਨੋਮਿਕਸ। ਉਹਦੇ ਨਾਲ ਅਸੀਂ ਇੱਕੋ ਕਲਾਸ ਬੈਠਦੇ ਸਾਂ, ਇੱਕੋ ਟੀਚਰ ਹੈ ਸੀ ਜਿਹੜਾ ਜੈਨ, ਮਸਤਰਾਮ ਜੈਨ, ਜਿਹੜਾ ਉਹ ਵੀ ਯਾਦ ਕਰਦੇ ਸੀ। ਤੇ ਉਹਦੇ ਨਾਲ ਸਾਡੀ ਵਾਕਫੀਅਤ ਹੀ ਨਹੀਂ, ਦੋਸਤੀ ਦੀ ਸ਼ਕਲ ਤਬਦੀਲ ਕਰ ਗਈ ਕਲਾਸ ਫੈਲੋਸ਼ਿਪ ਜਿਹੜੀ। ਉਹ ਦੋਸਤੀ ਸਾਡੀ ਹੋਰ ਜ਼ਿਆਦਾ ਵੱਧ ਗਈ ਜਦੋਂ ਇੰਟਰ ਕਾਲਜ ਡਿਬੇਟਸ ਦੇ ਵਿੱਚ ਸਾਡੀ ਟੀਮ ਬਣਾਈ ਗਈ ਹਿੰਦੂ ਕਾਲਜ ਵੱਲੋਂ, ਤੇ ਹਿੰਦੂ ਕਾਲਜ ਦੀ ਟੀਮ ਨੂੰ ਅਸੀਂ ਰਿਪਰੈਜ਼ੈਂਟ ਕੀਤਾ ਐਜ਼ ਅ ਟੀਮ, ਤੇ ਇੰਟਰ ਕਾਲਜ ਡਿਬੇਟਸ ਦੇ ਵਿੱਚ ਅਸੀਂ ਹਿੱਸਾ ਲਿਆ ਦੋਨਾਂ ਨੇ ਜਾ ਕੇ ਔਰ ਉੱਥੋਂ ਅਵਾਰਡ ਵੀ ਜਿੱਤਿਆ।
ਦੋ ਜਣੇ ਜਾਂਦੇ ਸੀ ਜੀ?
ਹਾਂ, ਟੀਮ ਦੋ ਦੀ ਹੁੰਦੀ ਸੀ। ਤੇ ਮੈਂ ਤੇ ਮਨਮੋਹਨ ਸਿੰਘ, ਸਾਡੀ ਦੋਨਾਂ ਦੀ ਟੀਮ ਹੁੰਦੀ ਸੀ।
ਉਸ ਦੋ ਬੰਦੇ ਕੌਣ ਸੀ?
ਅਸੀਂ ਦੋਨਾਂ ਨੇ ਐਜ਼ ਅ ਟੀਮ ਜਾ ਕੇ ਕਾਲਜ ਨੂੰ ਰਿਪਰੈਜ਼ੈਂਟ ਕਰਨਾ ਔਰ ਡਿਬੇਟ 'ਚ ਹਿੱਸਾ ਲੈਣਾ। ਇੱਕ ਡਿਬੇਟ ਮੈਨੂੰ ਖਾਸ ਯਾਦ ਹੈ, ਜਿਹੜੀ ਮਾਡਰਨ ਕਾਲਜ ਮਾਲ ਰੋਡ ਤੇ ਇੱਕ ਲੜਕੀਆਂ ਦਾ ਕਾਲਜ ਸੀ, ਮਾਡਰਨ ਕਾਲਜ ਫਾਰ ਵੂਮਨ। ਉਹਦੀ ਡਿਬੇਟ ਜਿਹੜੀ ਸੀ, ਉਹਦੇ Deputy Commissioner of the time, he was the chief guest, ਤੇ ਸਬਜੈਕਟ ਦਾ ਬੜਾ ਇੰਟਰਸਟਿੰਗ ਸੀ ਕਿ ਰਿਲੀਜਨ ਦੇ ਨਾਲ ਜ਼ਿਆਦਾ ਹਿਊਮਨ ਬੀਇੰਗ ਨੂੰ ਜਾਂ ਮੈਨਕਾਈਂਡ ਨੂੰ ਨੁਕਸਾਨ ਹੋਇਆ ਕਿ ਫਾਇਦਾ ਹੋਇਆ।
ਉਸ ਤੋਂ ਬਾਅਦ 1952 ਤੱਕ ਤੁਸੀਂ ਇਕੱਠੇ ਰਹੇ?
ਬੜੀ ਜਲਦੀ। ਅੱਛਾ, ਉਹਦੇ ਬਾਅਦ ਅਸੀਂ ਇਕਨੋਮਿਕਸ ਦੇ, ਅਸੀਂ ਗ੍ਰੈਜੂਏਸ਼ਨ ਤੱਕ ਇਕੱਠੇ ਸਾਂ, 1952 ਦਾ ਐਗਜ਼ਾਮ ਹੋਇਆ। ਤੇ ਉਹਦੇ ਬਾਅਦ ਇਹ ਗ੍ਰੈਜੂਏਸ਼ਨ ਦੇ ਬਾਅਦ ਇਹ ਇਕਨੋਮਿਕਸ ਵੱਲ ਚਲੇ ਗਏ। He joined MA Economics in different, ਥੋੜ੍ਹੀ ਦੇਰ ਵਾਸਤੇ ਖਾਲਸਾ ਕਾਲਜ ਵੀ ਜੁਆਇਨ ਕੀਤਾ। ਉਹਦੇ ਬਾਅਦ ਜਿਹੜਾ College of Economics, College of India ਕੋਈ ਐਸਾ ਹੈ ਦਿੱਲੀ ਸ਼ਾਇਦ, ਇਹ ਬਾਅਦ ਦਿੱਲੀ ਚਲੇ ਗਏ। ਮੈਂ ਲਾਅ ਚਲਾ ਗਿਆ ਤੇ ਮੇਰੀ ਗ੍ਰੈਜੂਏਸ਼ਨ ਲਾਅ 'ਚ ਹੋਈ। ਫਿਰ ਉਹਦੇ ਬਾਅਦ ਮੈਂ ਬਿਕੇਮ ਐਡਵੋਕੇਟ। ਇਹ ਇਕਨੋਮਿਕਸ ਵਿੱਚ ਪੜ੍ਹਦੇ ਗਏ। ਉਹਦੇ ਬਾਅਦ ਇਹ ਆਕਸਫੋਰਡ ਜਾਂ ਮੋਸਟ ਪ੍ਰੋਬਬਲੀ ਉਸ ਯੂਨੀਵਰਸਿਟੀ ਇਹਨਾਂ ਨੇ PhD ਕਰਨ ਚਲੇ ਗਏ। ਤੇ ਉਹਦੇ ਬਾਅਦ ਇਹ ਜਿਹੜੇ ਸਰਵਿਸ, ਰਿਜ਼ਰਵ ਬੈਂਕ ਦੀ ਸਰਵਿਸ ਆਏ। ਤੇ ਲੇਟਰ ਔਨ ਇਹਨਾਂ ਦਾ ਕਿਸੇ ਸਟੇਜ ਤੇ ਪੰਡਤ ਨਹਿਰੂ ਨਾਲ ਮੁਲਾਕਾਤ ਹੋਈ ਹੈ, ਤੇ ਜਿਸ ਨਾਲ ਉਹਨਾਂ ਨੂੰ ਪਸੰਦ ਆਇਆ ਕਿ ਵੀ ਇੰਟੈਲੀਜੈਂਟ ਆਦਮੀ ਹੈ, ਇਹਨਾਂ ਨੂੰ ਫਰਦਰ ਤਰੱਕੀ ਮਿਲਣੀ ਚਾਹੀਦੀ ਹੈ। He became Governor of Reserve Bank.
ਅੱਛਾ, ਤੁਹਾਡੀ ਮੁਲਾਕਾਤ ਕਦੋਂ ਕਦੋਂ ਤੱਕ ਹੁੰਦੀ ਰਹੀ ਇਹਨਾਂ ਨਾਲ? ਕਦੋਂ ਤੱਕ ਤੁਸੀਂ ਮਿਲਦੇ ਰਹੇ ਇਹਨਾਂ ਨਾਲ?
ਮੈਂ ਇੱਕ ਦਫਾ ਗਵਰਨਰ ਰਿਜ਼ਰਵ ਬੈਂਕ ਬੰਬੇ ਮਿਲਿਆ, ਲੇਕਿਨ ਅਰਸਾ ਬੜ੍ਹਦਾ ਗਿਆ। ਉਹਦੇ ਬਾਅਦ ਫਿਰ ਇਹ ਮਿਨਿਸਟਰੀ 'ਚ ਆਏ ਨੇ ਸਿਲੈਕਸ਼ਨ ਦੇ ਬਾਅਦ ਜਿਹੜੇ, ਤੇ ਮੇਰਾ ਮੁਲਾਕਾਤ ਜਿਹੜੀ ਹੈ ਦਿੱਲੀ ਵੀ ਹੋਈ।
ਕੋਈ ਰਿਪਰੈਜ਼ੈਂਟੇਸ਼ਨ ਸੀ ਵਕੀਲਾਂ ਦੀ, ਮੈਂ ਉਹਦੇ ਬਾਅਦ ਗਿਆ, ਇਹਨਾਂ ਨੂੰ ਮਿਲਿਆ। ਇਹਨਾਂ ਨੇ ਆਪਣੇ ਚੈਂਬਰ ਦੇ ਵਿੱਚ ਬੁਲਾ ਕੇ ਤੇ ਸਾਨੂੰ ਸੁਣਿਆ। ਉਹਦੇ ਬਾਅਦ ਦੇ ਨੇ ਮੁਲਾਕਾਤਾਂ ਜਿਹੜੀਆਂ ਪ੍ਰਾਈਵੇਟ ਮੁਲਾਕਾਤਾਂ ਜ਼ਿਆਦਾ ਉਹਦੇ ਬਾਅਦ ਸ਼ੁਰੂ ਹੋਈਆਂ।
ਅੱਛਾ, ਇਹਨਾਂ ਦੀ ਫੈਮਿਲੀ ਬੈਕਗ੍ਰਾਉਂਡ ਕੀ ਹੈ? ਮਤਲਬ ਕਿੱਥੋਂ ਦੀ ਆਏ ਸੀ ਔਰ ਕਿਵੇਂ ਇਹਨਾਂ ਦਾ ਕੋਈ ਬਿਜ਼ਨਸ ਸੀ ਇੱਥੇ ਤੇ ਕਿਵੇਂ ਰਹਿੰਦੇ ਰਹੇ, ਕਿਹੜੇ ਘਰਾਂ 'ਚ ਰਹਿੰਦੇ ਰਹੇ?
ਇਹ ਫੈਮਿਲੀ ਪਾਕਿਸਤਾਨ ਤੋਂ ਆਈ ਸੀ। ਇਹਨਾਂ ਦੇ ਫਾਦਰ ਡਰਾਈ ਫਰੂਟ ਦਾ ਕੰਮ ਕਰਦੇ ਸੀ, ਹੋਲਸੇਲ ਦਾ, ਮਜੀਠ ਮੰਡੀ 'ਚ। ਇਹਨਾਂ ਦੇ ਫਾਦਰ ਨੂੰ ਮਿਲਿਆ ਔਰ ਕਈ ਦਫਾ ਦੁਕਾਨ ਤੇ ਵੀ ਗਿਆ। ਤੇ ਕਿਉਂਕਿ ਪਾਕਿਸਤਾਨ ਤੋਂ ਆਏ ਸੀ ਤੇ ਇਸ ਕਰਕੇ ਜੀ ਆਪਣਾ ਮਕਾਨ ਇੱਥੇ ਨਹੀਂ ਸੀ ਹੈਗਾ, ਤੇ ਇਹਨਾਂ ਨੇ ਇੱਕ ਰੈਂਟਡ ਮਕਾਨ ਦੇ ਛੱਤੀ ਖੂਹੀ ਦੇ ਕੋਲ ਕੋਈ ਰੈਂਟਡ ਮਕਾਨ ਦੇ ਵਿੱਚ ਰਹੇ ਸੀ। ਲੇਕਿਨ ਮੇਰਾ ਜ਼ਿਆਦਾ ਜਾਣਾ ਆਉਣਾ ਇਹਨਾਂ ਦੀ ਦੁਕਾਨ ਤੱਕ ਸੀ। ਤੇ ਇਹਨਾਂ ਦੀ ਆਦਤਾਂ ਦੇ ਬਾਰੇ ਅਗਰ ਗੱਲ ਕਰੀਏ ਤੇ ਉਦੋਂ ਵੀ ਮੈਨੂੰ ਪਿਕਚਰਾਂ ਦੇਖਣ ਦਾ ਸ਼ੌਕ ਸੀ, ਇਹਨਾਂ ਨੂੰ ਪਿਕਚਰਾਂ ਦੇਖਣ ਦਾ ਜ਼ਿਆਦਾ ਸ਼ੌਕ ਨਹੀਂ ਸੀ। ਇਹਨਾਂ ਦੀ ਤਬੀਅਤ ਥੋੜ੍ਹੀ ਇੰਟਰੋਵਰਟਡ ਸੀ ਤੇ ਜ਼ਿਆਦਾ ਟਾਈਮ ਆਪਣਾ ਲਾਇਬ੍ਰੇਰੀ 'ਚ, ਸਕੂਲ ਦੀ, ਕਾਲਜ ਦੀ ਲਾਇਬ੍ਰੇਰੀ 'ਚ ਚਲੇ ਜਾਂਦਾ ਸੀ। ਸਟੱਡੀ ਵੀ ਜ਼ਿਆਦਾ ਇਹਨਾਂ ਦਾ ਟਾਈਮ ਬੀਤਦਾ ਸੀ।
ਅੱਛਾ, ਇੱਕ ਇਹ ਚੁੱਪ ਕਿਉਂ ਰਹਿੰਦੇ ਸਨ ਇੱਦਾਂ ਦੀ? ਇਹ ਵੀ ਇੱਕ ਬਹੁਤ ਵੱਡਾ ਸਵਾਲ ਹੈ। ਤੁਸੀਂ ਉਹਨਾਂ ਦੇ ਜਿਗਰੀ ਯਾਰ ਹੋ, ਇਸ ਕਰਕੇ ਤੁਹਾਨੂੰ ਇਹ ਸਵਾਲ ਪੁੱਛ ਰਹੇ ਹਾਂ ਕਿ ਉਹ ਚੁੱਪ ਕਿਉਂ ਰਹਿੰਦੇ ਸੀ ਜ਼ਿਆਦਾਤਰ?
ਮੈਂ ਹੁਣ ਇੱਕ ਵਰਡ ਯੂਜ਼ ਕੀਤਾ, ਇੰਟਰੋਵਰਟਡ। ਇੰਟਰੋਵਰਟਡ ਉਹ ਆਦਮੀ ਹੁੰਦਾ ਜਿਹੜਾ ਜ਼ਿਆਦਾ ਕੰਪਨੀ, ਜ਼ਿਆਦਾ ਯਾਰਾਂ 'ਚ ਮਹਿਫਲ ਸਜਾ ਕੇ ਨਹੀਂ ਬੈਠਦਾ। ਉਹਨੂੰ ਸ਼ੌਕ ਹੁੰਦਾ ਆਪਣੇ ਆਪ 'ਚ ਆਪਣੀ ਸਟੱਡੀ ਜਾਂ ਉਹਦੇ ਸਬਜੈਕਟ ਦੀ ਕੋਈ ਗੱਲ ਹੋਵੇ। ਇਹਨਾਂ ਦੀ ਬਾਈ ਨੇਚਰ ਇੰਟਰੋਵਰਟਡ ਸਨ ਤੇ ਜ਼ਿਆਦਾ ਦੋਸਤਾਂ ਨਾਲ ਵਾਕਫੀਅਤ ਨਹੀਂ ਸੀ ਰੱਖਦੇ।
ਸਿਰਫ ਤੁਸੀਂ ਇਕੱਲੇ ਹੀ ਦੋਸਤ ਸੀਗੇ?
ਮੇਰੀ ਦੋਸਤੀ, ਮੈਂ ਹੁਣੇ ਬਿਆਨ ਕੀਤਾ ਕਿ ਮੇਰੀ ਦੋਸਤੀ ਇਸੇ ਕਰਕੇ ਬਣ ਗਈ ਕਿ ਅਸੀਂ ਐਜ਼ ਅ ਡਿਬੇਟਿੰਗ ਟੀਮ ਤੇ ਰਿਪਰੈਜ਼ੈਂਟ ਕਰੀਦਾ ਸੀ।
ਜੀ ਜੀ
ਤੇ ਦੂਸਰੇ ਸਬਜੈਕਟ ਸਾਨੂੰ ਉਹਦੇ ਬਾਅਦ ਜਿਸਲੇ ਮੈਂ ਮੁਲਾਕਾਤਾਂ ਕੀਤੀਆਂ ਇਹਨਾਂ ਦੇ ਪਿਛਲੇ 4-5 ਸਾਲਾਂ 'ਚ, ਤੇ ਉਸ ਮੁਲਾਕਾਤਾਂ 'ਚ ਇਹਨਾਂ ਨੇ ਅਕਸਰ ਪੁੱਛਣਾ ਕਿ ਲੂਣ ਮੰਡੀ ਦਾ ਕੀ ਹਾਲ ਹੈ, ਭਾਈ ਦੇ ਗੱਲਾਂ ਦਾ ਕੀ ਹਾਲ ਹੈ, ਭਾਈ ਦੇ ਔਰ ਕਾਲਜ ਕੈਸਾ ਹੈ। ਤੇ ਮੈਂ ਇਹਨਾਂ ਨੂੰ ਕਹਿੰਦਾ ਕਿ ਜੀ ਉਹ ਸ਼ਹਿਰ ਉਸੇ ਹੀ ਵਸਦਾ ਹੈ। ਮੈਂ ਇੱਕ ਸ਼ੇਰ ਵੀ ਯੂਜ਼ ਕੀਤਾ ਸੀ ਕਿ वो गलियाँ अभी तक हुसीन जवां है, जहाँ हमने अपनी जवानी लुटा दी।
ਆਹਾ, ਕੀ ਬਾਤ ਹੈ!
ਉਸ ਦੇ ਬਾਅਦ ਕਾਫੀ ਇਹਨਾਂ ਨੇ ਮੁਸਕਰਾਏ ਔਰ ਉਹਨਾਂ ਦੀ ਵਾਈਫ ਨੇ ਕਿਹਾ ਕਿ ਭਾਈ ਸਾਹਿਬ, ਤੁਸੀਂ ਆਉਂਦੇ ਰਿਹਾ ਕਰੋ। ਮੈਂ ਕਿਹਾ ਜੀ ਮੈਂ ਅੰਮ੍ਰਿਤਸਰ ਰਹਿੰਦਾ, ਮੈਂ ਲਗਾਤਾਰ ਨਹੀਂ ਆ ਸਕਦਾ, ਲੇਕਿਨ ਕੋਸ਼ਿਸ਼ ਹੁੰਦੀ ਜਦੋਂ ਆਵੇ ਮੁਲਾਕਾਤ ਕਰੀਏ। ਤੇ ਹੋਰ ਵੀ ਸਾਡੇ ਉਰਦੂ ਲਿਟਰੇਚਰ ਦੇ ਬਾਰੇ ਗੱਲਬਾਤ ਹੋਣੀ ਤੇ ਜ਼ਿਆਦਾ ਪਰਸਨਲ ਗੱਲਾਂ, ਫੈਮਿਲੀ ਬਾਰੇ ਗੱਲਾਂ ਔਰ ਸ਼ਹਿਰ ਦੀਆਂ ਗੱਲਾਂ ਪੁਰਾਣੀਆਂ, ਉਹ ਸਾਡਾ ਟਾਪਿਕ ਹੁੰਦਾ ਸੀ। I always avoided politics. ਕਿਉਂਕਿ ਪੋਲਿਟਿਕਸ ਦੇ ਵਿੱਚ ਮੇਰਾ ਪੋਲਿਟਿਕਸ ਦਾ ਕੋਈ ਸ਼ੌਕ ਨਹੀਂ ਸੀ ਔਰ ਇਹਨਾਂ ਦਾ ਜਿਹੜਾ ਰੁਤਬਾ ਹੈ ਬੜਾ ਬੁਲੰਦ ਸੀ।
ਅੱਛਾ, ਇਹ ਪੋਲਿਟਿਕਸ 'ਚ ਕਿਵੇਂ ਗਏ? ਕਿਉਂਕਿ ਐਡਾ ਇੱਕ ਬ੍ਰਿਲੀਅੰਟ ਸਟੂਡੈਂਟ ਹੋਵੇ, ਜਿਸ ਬੰਦੇ ਨੇ ਇੰਨੀ ਪੜ੍ਹਾਈ ਕੀਤੀ, ਉਹ ਕਿਵੇਂ ਪੋਲਿਟਿਕਸ 'ਚ ਚਲੇ ਗਏ?
ਇਹਨਾਂ ਦਾ ਕੰਟੈਕਟ ਜਿਹੜਾ ਸਾਡੇ ਸਾਬਕਾ ਪ੍ਰਧਾਨ ਮੰਤਰੀ ਡਾਕਟਰ, ਸੌਰੀ, ਆਪਣੇ ਜਵਾਹਰ ਲਾਲ ਨਹਿਰੂ ਜੀ ਨਾਲ ਜਿਹੜਾ ਆਇਆ, ਉਸੇ ਨਾਲ ਇਹਨਾਂ ਨੂੰ ਨੇ ਸਿਲੈਕਟ ਕੀਤਾ ਔਰ ਸ਼ਾਇਦ ਮੈਂ ਵਸੂਕ ਨਾਲ ਨਹੀਂ ਕਹਾਂਗਾ, ਲੇਕਿਨ ਸ਼ਾਇਦ ਰਾਜ ਸਭਾ ਦੇ ਮੈਂਬਰ ਵੀ ਉਹਨਾਂ ਨੇ ਬਣਾਇਆ। ਉਹਦੇ ਬਾਰੇ ਪੋਲਿਟਿਕਸ ਹੈ। ਔਰ ਜਿਹੋ ਜਿਹਾ ਸਾਡਾ ਮੁਲਕ ਹੈ, ਇਹਨਾਂ ਨੇ ਇਲੈਕਸ਼ਨ ਲੜਿਆ ਦਿੱਲੀ ਤੋਂ, ਹੀ ਲੋਸਟ, ਲੇਕਿਨ ਰਾਜ ਸਭਾ ਦੇ ਮੈਂਬਰ ਰਹੇ ਔਰ ਪ੍ਰਧਾਨ ਮੰਤਰੀ ਬਣੇ।
ਅੱਛਾ ਸਰ, ਮੈਂ ਸਵਾਲ ਕਰ ਰਿਹਾ ਕਿ ਤੁਹਾਡੇ ਨਾਲ ਜਦੋਂ ਅੰਮ੍ਰਿਤਸਰ ਜਦੋਂ ਆਉਂਦੇ ਸੀ, ਤੁਹਾਡੇ ਨਾਲ ਮੁਲਾਕਾਤ ਵੀ ਹੁੰਦੀ ਰਹੀ ਹੈ, ਇਸ ਤਰ੍ਹਾਂ ਦੀ ਤਸਵੀਰਾਂ ਵੀ ਅਸੀਂ ਵੇਖ ਰਹੇ ਹਾਂ।
ਅੰਮ੍ਰਿਤਸਰ ਜੀ ਉਹਨਾਂ ਦਾ ਕੋਈ ਜ਼ਾਤੀ ਮਕਸਦ ਹੀ ਆਉਂਦੇ ਸੀ, ਜ਼ਿਆਦਾ ਉਸ ਪੋਲੀਟੀਕਲ ਨਹੀਂ ਸੀ ਆਉਂਦੇ। ਇੱਕ ਦਫਾ ਉਹ ਉਹਨਾਂ ਦੀ ਸਿਸਟਰ ਦੀ ਡੈਥ ਹੋਈ ਸੀ, ਉਸ ਤੇ ਆਏ ਸੀ ਕ੍ਰਿਮੇਸ਼ਨ ਗਰਾਊਂਡ ਤੋਂ। ਬਾਅਦ ਮੇਰੇ ਕੋਲ ਘਰ ਵੀ ਆਏ ਸੀ। ਮੇਰੇ ਕੋਲ ਘਰ ਦੂਸਰੀ ਵਾਰੀ ਵੀ ਜਾਂ ਤੀਸਰੀ ਵਾਰੀ ਆਏ ਨੇ, ਉਦੋਂ ਐਜ਼ ਚੀਫ ਗੈਸਟ ਆਏ ਸੀ ਡੀਏਵੀ ਕਾਲਜ ਦੇ ਵਿੱਚ ਐਜ਼ ਸਪੀਕਰ।
ਅੱਛਾ, ਤੁਹਾਡਾ ਪੋਲਿਟਿਕਸ ਕਦੀ ਡਿਸਕਸ ਨਹੀਂ ਕੀਤੀ? ਕੀ ਕਹਿੰਦੇ ਸੀ, ਦੋਸਤ ਆ ਆਪਾਂ?
ਨਹੀਂ, ਦੋਸਤੀ ਦਾ ਤੇ ਅਸੀਂ ਦੋਸਤੀ ਦੀ ਗੱਲਾਂ ਕਰੀਦੀ ਸੀ, ਪੋਲਿਟਿਕਸ ਦੀਆਂ ਗੱਲਾਂ ਨਹੀਂ ਸੀ ਕਰੀਦੀਆਂ, ਕਿਉਂਕਿ ਪੋਲਿਟਿਕਸ ਉਹ ਕਿਸ ਪੋਜੀਸ਼ਨ ਤੇ, ਉਹ ਸਾਰਾ ਮੁਲਕ ਜਾਣਦਾ ਸੀ ਤੇ ਮੈਨੂੰ ਕੋਈ ਇੰਟਰਸਟ ਨਹੀਂ ਸੀ। ਨਾਲੇ ਪੋਲਿਟਿਕਸ ਨਾ ਜਿਹੜੀ sheer waste of time for as a friend, ਜਿਹੜੇ ਪੋਲਿਟਿਕਸ ਦੀ ਗੱਲ ਕਰੋ ਨਾ ਕਿਸੇ ਦੇ ਨੋ ਪੁਆਇੰਟ, ਨੋ ਪੁਆਇੰਟ।
ਅੱਛਾ, ਤੁਸੀਂ ਉਹਨਾਂ ਨੂੰ ਕੀ ਬੁਲਾਉਂਦੇ ਸੀ?
ਮੈਂ ਅਕਸਰ ਡਾਕਟਰ ਸਾਹਿਬ ਕਹਿੰਦਾ ਹਾਂ।
ਕਿਉਂ?
ਉਹਨਾਂ ਦੀ ਇੱਜ਼ਤ ਇੰਨੀ ਜ਼ਿਆਦਾ ਦੁਨੀਆ 'ਚ ਉਹਨਾਂ ਨੂੰ ਮਿਲੀ ਹੈ ਕਿ ਮੈਂ ਕਹਿਣਾ ਨਹੀਂ ਚਾਹੁੰਦਾ ਮਨਮੋਹਨ।
ਕਿਉਂ?
ਹਾਲਾਂਕਿ ਉਹਦੀ ਵਾਈਫ ਨੇ ਕਿਹਾ ਕਿ ਭਾਈ ਸਾਹਿਬ, ਇਹ ਤੁਹਾਨੂੰ ਸੁਦਰਸ਼ਨ ਕਹਿੰਦੇ ਨੇ ਤੇ ਤੁਸੀਂ ਮਨਮੋਹਨ ਕਿਉਂ ਨਹੀਂ ਕਹਿੰਦੇ?
ਕੀ?
ਮੈਂ ਕਿਹਾ ਜੀ, ਇਹਨਾਂ ਨੂੰ ਦੁਨੀਆ 'ਚ ਇੰਨੀ ਜ਼ਿਆਦਾ ਇੱਜ਼ਤ ਮਿਲੀ ਹੈ ਕਿ ਮੈਂ ਨਹੀਂ ਕਹਿਣਾ ਚਾਹੁੰਦਾ ਇਸ ਨਾਂ ਤੇ।
ਓਕੇ।
ਹਾਂ, ਲੇਕਿਨ ਅਦਰਵਾਈਜ਼ ਅਸੀਂ ਪਰਸਨਲ ਗੱਲਾਂ ਸਾਰੀਆਂ ਕਰਦੇ ਹਾਂ। ਇਹਨਾਂ ਦੀ ਜਿਹੜੀ ਹੈ ਮੇਰੇ ਘਰ ਇੱਕ ਮਿਲਣ ਜਿਹੜੀ ਹੈ, ਜਿਸ ਲਈ ਡੀਏਵੀ ਕਾਲਜ ਇੱਥੇ ਸਾਡਾ ਹਾਥੀ ਗੇਟ ਅੰਮ੍ਰਿਤਸਰ ਸੀ, ਉੱਥੇ ਐਜ਼ ਚੀਫ ਗੈਸਟ ਆਏ ਸਨ ਕਨਵੋਕੇਸ਼ਨ ਤੇ, ਤੇ ਬਾਅਦ ਐਜ਼ ਏ ਪ੍ਰਾਈਮ ਮਿਨਿਸਟਰ ਮੇਰੇ ਘਰ ਵੀ ਆਏ ਤੇ ਉਸ ਪਹਿਲੇ ਵੀ ਮੇਰੇ ਘਰ ਪਰਸਨਲੀ ਆਏ ਗਏ। ਤੇ ਇੱਥੋਂ ਦੇ ਕਾਂਗਰਸ ਸਰਕਲ ਦੇ ਵਿੱਚ ਇਹ ਖਬਰ ਫੈਲ ਗਈ ਕਿ ਸ਼ਾਇਦ ਮੈਂ ਬੜਾ ਵੱਡਾ ਕਾਂਗਰਸ ਦਾ ਵਰਕਰ ਹਾਂ ਪੁਰਾਣਾ, ਤੇ ਮੈਨੂੰ ਉਹਨਾਂ ਦੀ ਚਿੱਠੀ ਵੀ ਆਉਣੀ ਸ਼ੁਰੂ ਹੋਈ। ਮੈਂ ਅਵੋਇਡ ਕੀਤਾ ਕਿ ਮੈਂ ਕਾਂਗਰਸ ਦਾ ਵਰਕਰ ਕਦੇ ਨਹੀਂ ਰਿਹਾ, ਇੱਕ ਦੋਸਤੀ ਦੇ ਨਾਤੇ ਆਉਂਦੇ ਸਨ। ਇਹਨਾਂ ਦੇ ਘਰ ਮਿਲਣ ਦਾ ਮੈਨੂੰ ਜ਼ਿਆਦਾ ਇਤਫਾਕ ਹੋਇਆ। ਦਿੱਲੀ ਹਮੇਸ਼ਾ ਜਿਸ ਲਈ ਫੋਨ ਕਰਦਾ ਸਾਂ ਤੇ ਹੁੰਦਾ ਸੀ ਕਿ ਇੰਨੇ ਵਜੇ ਆ ਜਾਓ, ਚਾਹ ਵਗੈਰਾ ਪੀਣੀ ਹੈ। ਤੇ ਮੈਂ ਆਪਣੀ ਫੈਮਿਲੀ ਨਾਲ ਵੀ, ਜਿਹੜੀਆਂ ਫੋਟੋਗ੍ਰਾਫ ਮੇਰੇ ਕੋਲ ਮੌਜੂਦ ਨੇ, ਆਪਣੀ ਸਾਰੀ ਫੈਮਿਲੀ ਨਾਲ ਜਾ ਕੇ ਮਿਲਾਇਆ।
ਅੱਛਾ, ਇਹ ਗੱਲਾਂ ਬਾਤਾਂ ਕੀ ਕਰਦੇ, ਅੰਮ੍ਰਿਤਸਰ ਦੀ ਕੀ ਗੱਲਾਂ ਕਰਦੇ ਸੀ?
ਅੰਮ੍ਰਿਤਸਰ ਦੀਆਂ ਗੱਲਾਂ ਜਿਹੜੀਆਂ ਜਾਂ ਤਾਂ ਕਾਲਜ ਟਾਈਮ ਦੀਆਂ ਤੇ ਜਾਂ ਗਲੀ ਬਾਜ਼ਾਰਾਂ ਦੀਆਂ, ਨਾਂ ਫਲਾਣੇ ਇਲਾਕੇ ਨੂੰ ਯਾਦ ਕਰਦੇ ਸੀ ਕਿ ਉਹ ਗਲੀਆਂ, ਉਹ ਬਾਜ਼ਾਰ ਔਰ ਪ੍ਰੋਫੈਸਰ ਜਿਹੜੇ ਸਾਨੂੰ ਪੜ੍ਹਾਉਂਦੇ ਰਹੇ ਸੀ, ਉਹਨਾਂ ਦੇ ਬਾਰੇ ਜ਼ਿਕਰ, ਕਾਲਜ ਦਾ ਜ਼ਿਕਰ।
ਪੜ੍ਹਾਈ ਨਾਲ ਬਹੁਤ ਪਿਆਰ ਸੀ?
ਹਾਂ, ਪੜ੍ਹਾਈ ਨਾਲ ਬਹੁਤ ਪਿਆਰ ਸੀ। ਵੈਰੀ ਇੰਟੈਲੈਕਚੁਅਲ ਪਰਸਨ ਔਰ ਪੜ੍ਹਾਈ ਦੇ ਨਾਲ ਬੜਾ ਬੇਹੱਦ ਪਿਆਰ ਸੀ।
ਅੱਛਾ, ਤੇ ਫਸਟ ਆਉਂਦੇ ਰਹੇ ਜ਼ਿਆਦਾ?
ਹਾਂ।
ਤੁਹਾਡੀ ਮੁਲਾਕਾਤ ਤੁਸੀਂ ਐਜ਼ ਏ ਪ੍ਰਾਈਮ ਮਿਨਿਸਟਰ ਉਹਨਾਂ ਨੂੰ ਮਿਲਦੇ ਰਹੇ ਕਿ ਐਜ਼ ਏ ਦੋਸਤ ਮਨਮੋਹਨ ਦੇ ਨਾਲ ਮਿਲਦੇ ਰਹੇ?
ਮੈਂ ਹਮੇਸ਼ਾ ਐਜ਼ ਏ ਦੋਸਤ ਮਿਲਿਆ, ਨਾਟ ਐਜ਼ ਪ੍ਰਾਈਮ ਮਿਨਿਸਟਰ ਕਿ ਹੀ is prime minister. ਇਹ ਤਾਂ ਦੁਨੀਆ ਨੂੰ ਪਤਾ ਕਿ ਹੀ ਵਾਜ਼ ਪ੍ਰਾਈਮ ਮਿਨਿਸਟਰ, ਲੇਕਿਨ ਮੇਰੀ ਮੁਲਾਕਾਤ ਹੁੰਦੀਆਂ ਸੀ ਐਜ਼ ਫਰੈਂਡ। ਤੇ ਉਹਨਾਂ ਦੇ ਬਾਅਦ ਵੀ ਜਿਸ ਤੇ ਪ੍ਰਾਈਮ ਮਿਨਿਸਟਰ ਨਹੀਂ ਰਹੇ ਤੇ ਉਹਨਾਂ ਦੇ ਘਰ ਮਿਲਣਾ, ਤੇ ਤਾਂ ਵੀ ਅਸੀਂ ਪੋਲਿਟਿਕਸ ਡਿਸਕਸ ਨਹੀਂ ਕਰਦੇ।
ਨਹੀਂ ਕਰਦੇ।
ਪੋਲਿਟਿਕਸ ਹਮੇਸ਼ਾ ਅਵਾਇਡ ਕਰਦੇ ਸਾਂ।
ਸੌਰੀ।
ਤਾਂ ਸਰ, ਆਖਰੀ ਮੁਲਾਕਾਤ ਕਦੋਂ ਹੋਈ ਤੁਹਾਡੀ, ਜਦੋਂ ਡਾਕਟਰ ਮਨਮੋਹਨ ਸਿੰਘ ਨੂੰ ਮਿਲੇ?
ਆਖਰੀ ਮੁਲਾਕਾਤ ਜਿਹੜੀ ਹੈ ਤਕਰੀਬਨ 2-2.5 ਮਹੀਨੇ ਪਹਿਲੇ ਹੋਈ ਹੈ। ਜਿਸ ਵਕਤ ਨਈ ਪਾਰਲੀਮੈਂਟ ਬਣੀ ਹੈ ਤੇ ਮੈਂ ਟੀਵੀ ਤੇ ਦੇਖਿਆ ਕਿ ਵੀਲ ਚੇਅਰ ਤੇ ਐਂਟਰ ਕੀਤਾ ਤੇ ਫਸਟ ਟਾਈਮ ਵੀਲ ਚੇਅਰ ਤੇ ਦੇਖਿਆ ਟੀਵੀ ਤੇ। ਉਹਦੇ ਬਾਅਦ ਮੈਂ ਜਾ ਕੇ ਮਿਲਿਆ ਤੇ ਇਹਨਾਂ ਦੀ ਬੋਲਣ ਦੀ ਜਾਂ ਗੱਲਬਾਤ ਕਰਨ ਦੀ ਸ਼ਕਤੀ ਘਟ ਗਈ ਸੀ, ਲੇਕਿਨ ਜ਼ਿਆਦਾ ਗੱਲ ਵਾਈਫ ਦੇ ਥਰੂ ਚੱਲਦੀ ਸੀ। ਤਾਂ ਵੀ ਮਿਲਣਾ ਔਰ ਚਾय ਪੀਣਾ ਇਕੱਠੇ, ਉਹ ਸਾਰੀ ਖਾਤਰਦਾਰੀ ਉਹਨਾਂ ਨੇ ਰੱਖੀ ਸੀ, ਲੇਕਿਨ ਗੱਲਬਾਤ ਜਿਹੜੀ ਹੈ ਉਹਨਾਂ ਦੀ ਬੋਲਣ ਦੀ ਸ਼ਕਤੀ ਘਟੀ ਸੀ।
ਤੇ ਉਦੋਂ ਕੀ ਗੱਲ ਹੋਈ ਸੀ?
ਉਦੋਂ ਗੱਲਬਾਤ ਜਨਰਲ ਹੀ ਹੈ ਅਬਾਊਟ the welfare ਜਾਂ ਕੁਛ, ਕੋਈ ਐਸਾ ਟੌਪਿਕ ਨਹੀਂ ਸੀ ਹੁੰਦਾ, ਕਿਉਂਕਿ ਉਹ ਸਾਡੀ ਦੋਸਤੀ ਜਿਹੜੀ ਹੈ ਉਹਦੇ 'ਚ ਕਿਸੇ ਪੁਆਇੰਟ 'ਤੇ ਅਸੀਂ ਕੋਈ ਡਿਸਕਸ ਨਹੀਂ ਸੀ ਕਰਦੇ ਕਿ ਜਿਹਦੇ ਤੇ ਮੁਖ਼ਤਲਿਫ ਓਪੀਨੀਅਨ ਹੋਵੇ, ਉਹਨਾਂ ਦੀ ਓਪੀਨੀਅਨ ਕੁਛ ਹੋਵੇ, ਮੇਰੀ ਓਪੀਨੀਅਨ ਕੁਛ ਹੋਵੇ, ਤੇ ਉਹ ਕੋਈ ਫਾਇਦਾ ਨਹੀਂ ਸੀ। ਲੇਕਿਨ ਸਾਰੀ ਦੁਨੀਆ ਨੂੰ, ਸਾਰੇ ਮੁਲਕ ਨੂੰ ਪਤਾ ਹੈ ਕਿ ਇਹਨਾਂ ਦੀ ਇਕਨੋਮਿਕ ਪਾਲਿਸੀ ਨੇ ਹਿੰਦੁਸਤਾਨ ਦੀ ਕੀ ਸ਼ਕਲ ਚੇਂਜ ਕੀਤੀ ਹੈ। ਮੈਂ ਇਹ ਕਹਾਂਗਾ ਕਿ ਹਿੰਦੁਸਤਾਨ ਜਿਹੜਾ ਸੀ ਬੈਂਕਰਪਸੀ ਦੇ ਲੈਵਲ ਤੇ ਆ ਚੱਲਿਆ ਸੀ, ਜਿਸ ਲਈ ਕਿ ਸਭ ਫੋਰਨ ਐਕਸਚੇਂਜ ਵੀ ਡਾਊਨ ਸੀ। ਇਹਨਾਂ ਦੀ ਪਾਲਿਸੀ ਨਾਲ ਉਸ ਲਈ ਨਰਸਿਮਹਾ ਰਾਓ ਨੇ ਇਹਨਾਂ ਨੂੰ ਪਹਿਚਾਨਿਆ ਤੇ ਐਜ਼ ਫਾਈਨੈਂਸ ਮਿਨਿਸਟਰ ਲਿਆਂਦਾ। ਉਸ ਵਕਤ ਦੀ ਇਹਨਾਂ ਦੀ ਪਾਲਿਸੀ ਨੇ ਮੁਲਕ ਦੀ ਹਾਲਤ ਚੇਂਜ ਕਰ ਦਿੱਤੀ ਹੈ। ਅੱਜ ਮੁਲਕ ਜਿਸ ਖੁਸ਼ਹਾਲੀ ਤੇ ਹੈ, ਉਹਦੇ ਤੇ ਬੜੀ ਭਾਰੀ ਦੇਣ ਹੈ ਡਾਕਟਰ ਮਨਮੋਹਨ ਸਿੰਘ ਦੀ। ਇਹਨਾਂ ਦੀ ਲਿਬਰਲਾਈਜੇਸ਼ਨ, ਪ੍ਰਾਈਵੇਟਾਈਜੇਸ਼ਨ ਦੋ ਨੇ ਸਾਰੀ ਫਿਲਾਸਫੀ ਚੇਂਜ ਕੀਤੀ ਔਰ ਅੱਜ ਦੁਨੀਆ ਭਰ ਦੇ ਜਿਹੜੇ ਬੈਸਟ ਕਾਰ ਮੈਨੂਫੈਕਚਰ, ਉਹਨਾਂ ਦੀ ਫੈਕਟਰੀਆਂ ਇੱਥੇ ਲੱਗ ਗਈਆਂ, ਹਿੰਦੁਸਤਾਨ 'ਚ ਕਾਰਾਂ ਬਣ ਰਹੀਆਂ।
ਕਹਿੰਦੇ ਉਸ ਵੇਲੇ 46 ਟਨ ਸੋਨਾ ਗਿਰਵੀ ਪਿਆ ਸੀ ਜਿਸ ਵੇਲੇ ਇਹਨਾਂ ਨੇ ਕਮਾਨ ਸੰਭਾਲੀ।
ਸਾਡਾ ਟੋਨ ਮੈਂ ਜਿਸ ਤਰ੍ਹਾਂ ਹੁਣੇ ਬਿਆਨ ਕੀਤਾ ਜੀ ਕਿ ਹਿੰਦੁਸਤਾਨ ਬੈਂਕਰਪਸੀ ਦੇ ਲੈਵਲ ਤੇ ਆ ਗਿਆ ਸੀ। ਇੰਨਾ ਜ਼ਿਆਦਾ ਸੋਨਾ ਸਾਡਾ ਬਾਹਰ ਗਿਰਵੀ ਪਿਆ ਸੀ ਕਿ ਸਾਡੇ ਫਰਦਰ ਕੋਈ ਲੋਨ ਦਾ ਚਾਂਸ ਨਹੀਂ, ਸਾਡੇ ਕੋਲ ਫੋਰਨ ਐਕਸਚੇਂਜ ਦੀ ਬਹੁਤ ਕਮੀ ਆ ਗਈ ਸੀ। ਉਸ ਵਕਤ ਦੇ ਵਕਤ ਇਹਨਾਂ ਨੇ ਕਮਾਨ ਜਿਹੜੀ ਸੰਭਾਲ ਕੇ ਪਾਲਿਸੀ ਚੇਂਜ ਕੀਤੀ ਹੈ। ਇਕਨੋਮਿਕ ਪਾਲਿਸੀ ਚੇਂਜ ਕਰਨ ਨਾਲ ਹੀ ਸਭ ਕੁਛ ਚੇਂਜ ਹੋਇਆ ਹੈ।
ਅੱਛਾ, ਤੁਸੀਂ ਇਸ ਸ਼ਖਸ ਦੇ ਪੂਰੇ ਕਰੀਅਰ ਨੂੰ ਕਿਵੇਂ ਵੇਖਦੇ ਹੋ?
ਇੱਕ ਬਹੁਤ ਕਾਮਯਾਬ, ਲੇਕਿਨ ਨਾਟ ਪੋਲੀਟੀਸ਼ੀਅਨ। ਪੋਲੀਟੀਸ਼ੀਅਨ ਵਾਲੇ ਬਹੁਤ ਕਾਮਯਾਬ ਇਕਨੋਮਿਸਟ, ਐਜ਼ ਇਕਨੋਮਿਸਟ ਬਹੁਤ ਕਾਮਯਾਬ, very intelligent, highly intellectual person, ਲੇਕਿਨ ਜਿਹੜੇ ਪੋਲੀਟੀਸ਼ੀਅਨ ਵਾਸਤੇ ਝੂਠ, ਫਰੇਬ ਔਰ ਜਿਹੜੇ ਗਲਤ ਵਾਅਦੇ, ਉਸ ਕਿਸਮ ਦਾ ਇਨਸਾਨ ਨਹੀਂ ਸੀ ਇਹ।
ਕਾਮਯਾਬ? ਨਹੀਂ ਸੀ।
He was not politician. He was in politics, he was prime minister, no doubt, but he was not a politician.
Why?
Why? The politician had different qualities. And he was not having that. He was ਸੱਚਾ ਆਦਮੀ ਹੈ, ਸੱਚਾਈ ਦਾ ਪੁਤਲਾ ਹੈ, ਨੌਲੇਜ ਹੈ, ਉਹਦੇ ਨੌਲੇਜ ਨੂੰ ਹਿੰਦੁਸਤਾਨ 'ਚ ਇਸਤੇਮਾਲ ਹੋਇਆ ਔਰ ਉਹਦਾ ਫਾਇਦਾ ਸਾਰੇ ਦੇਸ਼ ਨੂੰ ਹੋਇਆ।
ਅੱਜ ਤੱਕ ਚੱਲ ਰਹੀਆਂ ਪਾਲਿਸੀਆਂ?
ਚੱਲ ਹੀ ਰਹੀ ਹੈ ਜੀ, ਪ੍ਰਾਈਵੇਟਾਈਜੇਸ਼ਨ। ਔਰ ਮੈਂ ਇਸ ਬਾਰੇ ਦੁਨੀਆ ਕਹਿੰਦਾ, ਦੁਨੀਆ ਦੀ ਪਿਛਲੀ ਸਦੀ 'ਚ ਦੋ ਇਕਨੋਮਿਕ ਪਾਲਿਸੀ ਦੁਨੀਆ 'ਚ ਫਾਈਟ ਆਈ ਹੈ, ਇੱਕ ਰਸ਼ੀਆ ਦੀ, ਇੱਕ ਅਮਰੀਕਾ ਦੀ। ਰਸ਼ੀਆ ਦੀ ਹੈਗੀ ਸੀ ਕਿ ਰੈਸਟ੍ਰਿਕਟਡ, ਐਵਰੀਥਿੰਗ ਰੈਸਟ੍ਰਿਕਟਡ, ਸਭ ਚੀਜ਼ ਸਟੇਟ ਕਰੇਗੀ, ਔਰ ਅਮਰੀਕਾ ਦੀ ਐਵਰੀਥਿੰਗ ਓਪਨ। ਇੱਕ ਸਦੀ ਦੇ ਬਾਅਦ, 100 ਸਾਲ ਦੇ ਬਾਅਦ ਦੁਨੀਆ ਕਿੱਥੇ, ਕਿਹੜੀ ਕੰਟਰੀ ਕਿੱਥੇ ਪਹੁੰਚੀ ਹੈ, ਸਾਰੀ ਦੁਨੀਆ ਨੂੰ ਪਤਾ ਹੈ। ਅੱਜ ਜਿਹੜਾ ਨਾ ਕਮਿਊਨਿਜ਼ਮ ਫਿਲਾਸਫੀ, ਉਹਦੇ 'ਚ ਪ੍ਰਾਈਵੇਟ ਜਿਹੜਾ ਇਨੀਸ਼ੀਏਟਿਵ ਉਹ ਲੈ ਕਰਦਾ।
ਉਹ ਡਾਕਟਰ ਮਨਮੋਹਨ ਸਿੰਘ ਜੀ ਦੇ ਨੇ।
ਜਿਹੜਾ ਇੰਡੀਵਿਜੂਅਲ ਨਹੀਂ, ਡਾਕਟਰ ਮਨਮੋਹਨ ਸਿੰਘ ਦਾ ਨਹੀਂ, ਸਾਡੇ ਮਰਹੂਮ ਪੰਡਿਤ ਜਵਾਹਰ ਲਾਲ ਨਹਿਰੂ ਜੀ, ਉਹਨਾਂ ਦਾ ਫਿਲਾਸਫੀ ਸੀ ਕਿ socialistic pattern of society, not communism, socialistic pattern of society.
ਇਹ ਇਹਨਾਂ ਦੀ ਜਿਹੜੀ ਸ਼ਖਸੀਅਤ ਹੈ, ਜਿਸ ਤਰੀਕੇ ਦੇ ਨਾਲ ਤੁਸੀਂ ਕਿਹਾ ਕਿ ਪੋਲੀਟੀਸ਼ੀਅਨ ਨਹੀਂ ਸੀ, ਤੁਸੀਂ ਕਦੀ ਸਮਝਾਇਆ ਨਹੀਂ ਕਿ ਪੋਲਿਟਿਕਸ ਤੋਂ ਦੂਰ ਰਹੋ, ਕਿ ਅਸੀਂ ਦੋਸਤ ਹਾਂ, ਆਪਣੀ ਜ਼ਿੰਦਗੀ ਜੀ ਸਕਦੇ ਹਾਂ?
ਮੈਨੂੰ ਐਸਾ ਸਮਝਾਉਣ ਦੀ ਲੋੜ ਨਹੀਂ, ਕਿਉਂਕਿ ਇੱਕ ਉਮਰ ਹੋ ਜਾਂਦੀ ਹੈ ਜਿਸ ਲਈ ਕਿਸੇ ਨੂੰ ਕੋਈ ਨਹੀਂ ਸਮਝਾਉਂਦਾ, ਨਾ ਸਮਝਾਉਣਾ ਚਾਹੀਦਾ। ਤੇ ਜਿਹੜਾ ਨਾਲੇ ਹਰ ਆਦਮੀ ਦੀ ਆਪਣੀ ਟੈਂਪਰਾਮੈਂਟ ਹੁੰਦੀ ਹੈ। ਇਹ ਸ਼ੁਰੂ ਤੋਂ ਹੀ, ਕਾਲਜ ਡੇਜ਼ ਤੋਂ ਹੀ ਇਹਨਾਂ ਨੂੰ ਕੋਈ ਸ਼ੌਕ ਨਹੀਂ ਸੀ ਕਿ ਮਹਿਫਲ ਲਗਾਉਣ ਦਾ, ਦੋਸਤਾਂ 'ਚ ਬੈਠਣ ਦਾ।
ਮਤਲਬ ਤੁਸੀਂ ਇਕੱਲੇ ਹੀ ਸੀ?
ਨਹੀਂ, ਇਕੱਲੇ ਤਾਂ ਨਹੀਂ ਸੀ, ਲੇਕਿਨ ਸੁਭਾਅ ਆਪਣਾ ਆਪਣਾ ਹੁੰਦਾ। ਜੇ ਅਸੀਂ ਦੋਨੇ ਫਰੈਂਡ ਮਿਲਦੇ ਤਾਂ ਫਿਰ ਉਸ ਤੇ ਤੀਸਰਾ ਕੋਈ ਨਹੀਂ ਸੀ ਹੁੰਦਾ। ਹਾਂ, ਇੱਕ ਹੁੰਦਾ ਸੀ ਭੁਪਿੰਦਰ ਸਿੰਘ ਨਾਂ ਦਾ, ਉਹ ਹੁਣ ਇਸ ਦੁਨੀਆ ਨਹੀਂ ਹੈਗਾ। ਉਹ ਸੀ ਸਾਡਾ ਕਾਮਨ ਫਰੈਂਡ ਹੁੰਦਾ ਸੀ, ਲੇਕਿਨ ਉਹ ਛੋਟੀ ਉਮਰ ਚਲਾ ਗਿਆ, ਉਹ ਮੌਜੂਦ ਨਹੀਂ ਹੈਗਾ।
ਅੱਛਾ, ਹੁਣ ਅੱਜ ਉਹ ਸਾਡੇ ਨਾਲ ਨਹੀਂ ਰਹੇ, ਕਿੱਡਾ ਕੁ ਲਾਸ ਹੈ ਤੁਹਾਡੇ ਵਾਸਤੇ ਔਰ ਦੇਸ਼ ਵਾਸਤੇ?
ਮੈਨੂੰ ਬੜਾ ਪਰਸਨਲ ਲਾਸ ਫੀਲ ਹੋ ਰਿਹਾ, ਕਿਉਂਕਿ ਇੱਕ ਦੋਸਤ ਐਡੀ ਬੁਲੰਦੀ ਤੇ ਪਹੁੰਚਿਆ ਜਿਹਦਾ ਨਾਂ ਲੈ ਕੇ ਵੀ ਫਖਰ ਹੁੰਦਾ ਹੈ ਕਿ he was my friend, he was my class fellow, ਉਹ ਇਸ ਦੁਨੀਆ 'ਚ ਨਹੀਂ ਹੈ। ਮੈਨੂੰ ਇਸ ਗੱਲ ਦਾ ਅਫਸੋਸ ਹੈ ਔਰ ਫੀਲ ਕਰਦੇ ਹਾਂ ਇਸ ਗੱਲ ਦੀ ਘਾਟ। ਹਾਲਾਂਕਿ ਉਹਨਾਂ ਦੀ ਉਮਰ ਮੇਰੇ ਕੋਲੋਂ ਛੋਟੀ ਸੀ, ਜਲਦੀ ਚਲੇ ਗਏ, he could have lived longer. ਲੇਕਿਨ ਇਹ ਹੈ ਕਿ ਮੈਂ ਇੱਕ ਮੁਲਾਕਾਤ 'ਚ ਉਹਨਾਂ ਨੂੰ ਕਿਹਾ ਸੀ, ਉਹਨਾਂ ਦੀ ਵਾਈਫ ਬੈਠੀ ਸੀ ਔਰ ਇਹ ਆਪ ਬੈਠਾ ਸੀ। ਮੈਂ ਕਿਹਾ, ਡਾਕਟਰ ਸਾਹਿਬ, ਦੁਨੀਆ ਭਰ ਦੇ ਤੁਹਾਨੂੰ ਬੜੀ ਕਾਮਯਾਬੀ ਨਸੀਬ ਹੋਈ ਹੈ ਔਰ ਤੁਸੀਂ ਹਿੰਦੁਸਤਾਨ ਵਾਸਤੇ ਬੜਾ ਕੁਛ ਕੀਤਾ ਹੈ, ਤੁਹਾਡੀ ਬਹੁਤ ਇੱਜ਼ਤ ਹੈ, ਲੇਕਿਨ ਇੱਕ ਚੀਜ਼ ਦੀ ਤੁਹਾਡੇ ਕਮੀ ਰਹੀ ਹੈ। ਬੜੀ ਉਸਨੇ ਉਤਸੁਕਤਾ ਦੇ ਨਾਲ ਪੁੱਛਿਆ ਕਿ ਉਹ ਕਿਹੜੀ? ਮੈਂ ਕਿਹਾ ਜੀ, ਤੁਸੀਂ ਕੋਈ ਮਹਿਫਲ ਐਸੀ ਨਹੀਂ ਜਿੱਥੇ ਹੱਸ ਖੇਡ ਲਵੋ। ਦੋਸਤਾਂ ਦੀ ਮਹਿਫਲ ਜਿਹੜੀ ਹੁੰਦੀ ਤੇ ਕਹਿਕਹਾ ਹੋਵੇ, ਹਾਸਾ ਹੋਵੇ, ਲਾਈਟਰ ਗੱਲਾਂ ਬਾਤਾਂ, ਉਹ ਤੁਹਾਡੀ ਹੁੰਦੀ ਸੀ, ਉਸ ਕਿਸਮ ਦੀ ਮਹਿਫਲ ਨਹੀਂ ਰਹੀ। ਤੇ ਉਹਦੇ ਬਾਅਦ ਉਹਨਾਂ ਦੇ ਜਿਹੜੇ ਮਿਸਿਸ ਹੈ, ਉਹ ਇਮੀਡੀਏਟਲੀ ਕਹਿਣ ਲੱਗੇ ਕਿ ਭਾਈ ਸਾਹਿਬ, ਤੁਸੀਂ ਤਾਂ ਆਉਂਦੇ ਰਿਹਾ ਕਰੋ। ਮੈਂ ਕਿਹਾ ਮੈਂ ਰਹਿਣਾ ਅੰਮ੍ਰਿਤਸਰ ਆ ਜੀ, ਇਹ ਮੇਰੀ ਮਜਬੂਰੀ ਹੈ, otherwise I would like to.
Marriage ਕਦੋਂ ਹੋਈ ਸੀ ਇਹਨਾਂ ਦੀ? ਸ਼ਾਦੀ ਜਿਹੜੀ ਇਹਨਾਂ ਦੀ ਹੋਈ ਹੈ?
ਮੈਂ ਐਗਜ਼ੈਕਟ ਤਾਂ ਨਹੀਂ ਕਹਿ ਸਕਦਾ, ਲੇਕਿਨ ਮੇਰੀ ਆਪਣੀ ਸ਼ਾਦੀ 58 'ਚ ਹੋਈ ਹੈ, 1958 'ਚ। ਇਹਨਾਂ ਦੀ ਸਾਲ ਪਹਿਲੇ ਜਾਂ ਸਾਲ ਬਾਅਦ ਹੋਈ।
ਅੱਛਾ, ਤੇ ਵਾਈਫ ਦੇ ਨਾਲ ਵੀ ਤੁਹਾਡਾ, ਡਾਕਟਰ ਜਿਹੜੇ ਗੁਰਸ਼ਰਨ ਕੌਰ ਨੇ, ਉਹਨਾਂ ਦੇ ਨਾਲ ਮੁਲਾਕਾਤ ਹੁੰਦੀ ਰਹਿੰਦੀ ਸੀ ਲਗਾਤਾਰ?
ਹਾਂਜੀ, ਉਹਨਾਂ ਦਾ ਨਾਂ ਜੀ ਗੁਰਸ਼ਰਨ ਕੌਰ। ਔਰ ਮੇਰੀ ਉਹਨਾਂ ਨਾਲ ਸੈਪਰੇਟ ਤਾਂ ਨਹੀਂ, ਲੇਕਿਨ ਜਦੋਂ ਮੁਲਾਕਾਤ ਹੋਈ ਘਰ 'ਚ ਹੋਈ ਹੈ। ਔਰ ਹੁਣ ਪਿਛਲੇ 5-4 ਸਾਲ 'ਚ ਜ਼ਿਆਦਾ ਗੱਲਾਂ ਬਾਤਾਂ ਮੈਡਮ ਨਾਲ ਹੀ ਹੁੰਦੀਆਂ ਸਨ।
ਅੱਛਾ ਜੀ। ਹਾਂ। ਤੇ ਹੁਣ ਅੱਜ ਸਾਡੇ 'ਚ ਨਹੀਂ ਰਹੇ, ਦੇਸ਼ ਨੂੰ ਕਿੱਡਾ ਲਾਸ ਹੈ, ਤੁਸੀਂ ਦੱਸਿਆ ਸਾਰਾ, ਔਰ ਸਾਰੀ ਉਮਰ ਅਮਰ ਰਹਿਣਗੇ?
ਹਾਂਜੀ, ਇਹਨਾਂ ਦਾ ਨਾਂ ਤਾਂ ਅਮਰ ਰਹੇਗਾ, ਆਪ ਤਾਂ ਨਹੀਂ ਰਹੇ, ਲੇਕਿਨ ਇਹਨਾਂ ਦਾ ਨਾਂ ਅਮਰ ਰਹੇਗਾ, ਕਿਉਂਕਿ ਦੇਸ਼ ਵਾਸਤੇ ਜੋ ਕੀਤਾ ਹੈ, ਉਹ ਇੱਕ ਤਖਤਾ ਹੀ ਪਲਟਿਆ ਹੈ ਇਕਨੋਮਿਕਸ ਦੇ ਲਿਹਾਜ਼ ਨਾਲ। ਬਾਕੀ ਜ਼ਿਕਰ ਰਹੇਗਾ, ਤੇ ਔਰ ਤਾਂ ਆਦਮੀ ਨਹੀਂ ਰਹਿੰਦਾ, ਜ਼ਿਕਰ ਰਹਿ ਜਾਂਦਾ। ਜ਼ਿਕਰ ਤਾਂ ਇਹਨਾਂ ਦਾ ਹਿਸਟੋਰੀਕਲ ਹੋ ਗਿਆ।
ਜ਼ਿਕਰ ਹਿਸਟੋਰੀਕਲ ਹੋ ਗਿਆ। ਜਾਓਗੇ ਹੁਣ ਕ੍ਰੀਮੇਸ਼ਨ ਤੇ ਕੱਲ੍ਹ?
ਨਹੀਂ, ਮੈਂ ਕ੍ਰੀਮੇਸ਼ਨ ਤੇ ਨਹੀਂ ਜਾ ਰਿਹਾ। ਮੈਂ ਫੈਮਿਲੀ ਦਿੱਲੀ, ਮੈਂ ਉਹਨਾਂ ਨੂੰ ਕਿਹਾ, ਉਹਨਾਂ 'ਚੋਂ ਸ਼ਾਇਦ ਕੋਈ ਜਾਏ। ਮੈਂ ਪਰਸਨਲੀ ਕ੍ਰੀਮੇਸ਼ਨ ਤੇ ਨਹੀਂ ਜਾ ਰਿਹਾ।
ਬਾਅਦ ਚ ਫੈਮਿਲੀ ਨਾਲ ਮੁਲਾਕਾਤ ਕਰੋਗੇ?
ਹਾਂ, ਮੁਲਾਕਾਤ ਕਰਾਂਗਾ। ਮੈਂ ਮੈਂਬਰ ਹਾਂ ਡੀਏਵੀ ਮੈਨੇਜਿੰਗ ਕਮੇਟੀ ਦਾ ਆਲ ਇੰਡੀਆ ਦਾ। ਉਹਦੀ ਇੱਕ ਮੀਟਿੰਗ ਹੈਗੀ ਹੈ ਥੋੜ੍ਹੇ ਦਿਨਾਂ ਬਾਅਦ। ਮੈਂ ਉਹ ਮੀਟਿੰਗ ਅਟੈਂਡ ਕਰਨ ਜਾਣਾ ਹੈ, ਮੇਰੀ ਆਲਰੇਡੀ ਬੁਕਿੰਗ ਹੈ। ਉਸ ਦੌਰਾਨ 'ਚ ਮੈਂ ਦਿੱਲੀ ਠਹਿਰਾਂਗਾ ਔਰ ਮੈਂ ਘਰ ਮਿਲਣ ਵੀ ਜਾਵਾਂਗਾ।
ਤਾਂ ਬਿਲਕੁਲ ਅੱਜ ਤੁਹਾਡੀ ਮੁਲਾਕਾਤ ਉਸ ਸ਼ਖਸ ਨਾਲ ਕਰਾਈ ਹੈ, ਤਾਂ ਤੁਸੀਂ ਇਸ ਵੇਲੇ ਟੀਵੀ ਸਕਰੀਨ ਤੇ ਦੇਖ ਸਕਦੇ ਹੋ ਕਿ ਉਹਨਾਂ ਦੇ ਪੱਕੇ ਦੋਸਤ, ਡਾਕਟਰ ਮਨਮੋਹਨ ਸਿੰਘ ਉਹਨਾਂ ਦੇ ਸਭ ਤੋਂ ਪੱਕੇ ਦੋਸਤ ਸੁਦਰਸ਼ਨ ਕਪੂਰ, ਔਰ ਉਹਨਾਂ ਨਾਲ ਇਕੱਠੇ ਪੜ੍ਹੇ, ਕਲਾਸਮੇਟ ਰਹੇ, ਔਰ ਉਸ ਤੋਂ ਬਾਅਦ ਇਕਨੋਮਿਕਸ, ਜੋ ਕਿ ਉਹਨਾਂ ਦੀ, ਡਾਕਟਰ ਮਨਮੋਹਨ ਸਿੰਘ ਇਕਨੋਮਿਸਟ, ਇਕਨੋਮੀ ਦੇ ਬਾਦਸ਼ਾਹ ਤਾਂ ਕਿਹਾ ਜਾਂਦਾ ਹੈ ਕਿ ਆਖਿਰਕਾਰ ਕਿਉਂ ਕਿਹਾ ਜਾਂਦਾ ਹੈ, ਤਾਂ ਉਹ ਸਾਰੀ ਜ਼ਿੰਦਗੀ ਉਹਨਾਂ ਦੀ ਜਿਸ ਤਰ੍ਹਾਂ ਹਿੰਦੂ ਕਾਲਜ 'ਚ ਬੀਤੀ, ਕਿਵੇਂ ਪੜ੍ਹਾਈ ਕੀਤੀ, ਕਿਵੇਂ ਇਕਨੋਮਿਸਟ ਬਣੇ ਤੇ ਕੀ ਕੀ ਚੀਜ਼ਾਂ ਉਹਨਾਂ ਦੀ ਜ਼ਿੰਦਗੀ 'ਚ ਸੀ, ਹਰ ਚੀਜ਼ ਉਹਨਾਂ ਦੇ ਬਾਰੇ ਅਸੀਂ ਤੁਹਾਨੂੰ ਜਾਣਕਾਰੀ ਦਿੱਤੀ ਹੈ। ਉਮੀਦ ਕਰਦੇ ਹਾਂ ਕਿ ਤੁਹਾਨੂੰ ਇਹ ਸਾਡਾ ਐਪੀਸੋਡ ਜ਼ਰੂਰ ਪਸੰਦ ਆਇਆ ਹੋਵੇਗਾ। ਔਰ ਡਾਕਟਰ ਸਾਹਿਬ ਦੇ ਜੀਵਨ ਤੇ, ਸ਼ਾਇਦ ਅਸੀਂ ਡਾਕਟਰ ਕਹਿ ਰਹੇ ਹਾਂ, ਉਹ ਕਹਿੰਦੇ ਮੈਂ ਮਨਮੋਹਨ ਕਹਿੰਦਾ ਸੀ ਕਿਉਂਕਿ ਮੇਰੇ ਦੋਸਤ ਸੀ, ਲੇਕਿਨ ਅੱਜ ਜੋ ਉਹਨਾਂ ਦੀ ਇੱਜ਼ਤ ਹੈ ਉਹ ਹਰ ਵੇਲੇ ਉਹਨਾਂ ਦੇ ਮਨ 'ਚ ਕਾਇਮ ਰਹੇਗੀ। ਤਾਂ ਡਾਕਟਰ ਮਨਮੋਹਨ ਸਿੰਘ ਜੀ ਦੇ ਜੀਵਨ ਦੇ ਉੱਤੇ ਇੱਕ ਸਫ਼ਰ ਅਸੀਂ ਤੁਹਾਡੇ ਨਾਲ ਸਾਂਝਾ ਕਰਨ ਦੀ ਕੋਸ਼ਿਸ਼ ਕੀਤੀ ਹੈ। ਕੈਮਰਾਮੈਨ ਅਰਸ਼ ਦੇ ਨਾਲ ਸੁਮਿਤ ਖੰਨਾ, Great Punjab TV, ਅੰਮ੍ਰਿਤਸਰ।